ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਇੱਕ ਤਾਂ ਤਾਜੀ ਸੂਈ ਆ ਤੇ ਇੱਕ ਗੱਭਣ ਆ, ਥੋੜੇ ਜਿਹੇ ਦਿਨ ਲੈਂਦੀ ਆ, ਇੱਕ ਤੋਕੜ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ। ਮੇਰਾ ਕੰਟੈਕਟ ਨੰਬਰ ਹੈਗਾ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਇੱਕ ਬੇਨਤੀ ਹੋਰ ਹੈ ਜੀ, ਸਾਡਾ ਕੰਮ ਸਿਰਫ ਵੀਡੀਓ ਪਾਉਣ ਦਾ ਗਾ, ਪਸ਼ੂ ਦੀ ਤਸੱਲੀ ਕਰਨਾ ਸਿਰਫ ਤੁਹਾਡਾ ਹੱਕ ਆ। ਜੇ ਕੋਈ ਗੱਭਣ ਆ ਤਾਂ ਉਹਨੂੰ ਆਪਦਾ ਡਾਕਟਰ ਨਾਲ ਲਿਆ ਕੇ ਚੈੱਕ ਕਰਾ ਲਓ, ਜੇ ਕੋਈ ਤਾਜ਼ੀ ਸੂਈ ਆ ਉਹਨੂੰ ਆਪਦਾ ਦੋ ਚਾਰ ਡੰਗ ਚੋ ਕੇ ਦੇਖ ਲਓ। ਤੇ ਆਜੋ ਆਪਾਂ ਪੁੱਛਦੇ ਹਾਂ ਬਾਈ ਤੋਂ ਡਿਟੇਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਾ ਬਾਈ ਮੇਰਾ ਜੱਗਾ, ਪਿੰਡ ਢਿੱਲਵਾਂ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਬਾਈ।
ਠੀਕ ਆ, ਨੇੜੇ ਪਿੰਡ ਬਾਈ ਕਿਹੜਾ?
ਹਾਂ, ਨੇੜੇ ਬਈ ਤਪਾ ਰਹਿ ਜਾਂਦਾ ਚਾਰ ਕਿਲੋਮੀਟਰ ਤੇ ਪੱਖੋ ਕੈਂਚੀਆਂ ਅੱਠ ਨੌ ਕਿਲੋਮੀਟਰ ਆ। ਘਰ ਆ ਜਿਹੜਾ ਆਪਣਾ ਵਾਲੀ ਵਾਲੀ ਸੜਕ ਤੇ ਆਬਾਦੀਆਂ 'ਚ।
ਠੀਕ ਆ, ਬਾਦੀਆਂ ਦੇ ਘਰ ਆ।
ਹਾਂ ਹਾਂ ਬਾਈ, ਛਿਆਸੀ ਨੌ ਸੌ ਨੜਿਨਵੇਂ ਸਤਾਨਵੇਂ ਇੱਕ ਸੌ ਅਠੱਤੀ ਬਾਈ।
ਮੋਬਾਈਲ ਨੰਬਰ ਬੋਲ ਦਿਓ ਬਾਈ ਜੱਗੇ। ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ ਬਾਈ। ਇਧਰੋਂ ਸਟਾਰਟ ਕਰੀਏ ਕਿੱਧਰੋਂ ਬਾਈ?
ਹਾਂ ਬਾਈ, ਇਧਰ ਹੀ ਕਰ ਲਾ, ਕੋਈ ਗੱਲ ਨਹੀਂ, ਇਧਰੋਂ ਬਾਹਰ।
ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਆ ਬਾਈ?
ਇਹ ਬਾਈ ਪਲੂਣ ਸੂਈ ਆ, ਕੱਲ ਸੂਈ ਆ ਬਾਈ, ਪਹਿਲਾ ਸੂਆ ਕੱਲ ਸੂਈ ਆ ਬਾਈ ਇਹ।
ਪਲੂਣ ਸੂਈ ਆ, ਕੱਲ ਸੂਈ ਹੈਗੀ।
ਹਾਂ, ਜਮਾ ਓਕੇ ਆ ਬਾਈ, ਇਹ ਵੀਡੀਓ ਹੈਗੀ ਆਪਣੇ ਕੋਲੇ।
ਤੇ ਜੇਰ ਵਗੈਰਾ ਬਾਈ ਉੱਤੇ ਆ? ਠੀਕ ਆ,
ਹਾਂ, ਦੰਦਾਂ ਦੀ ਮੈਨੂੰ ਲੱਗਦਾ ਇਹ ਸ਼ਾਇਦ ਚੌਗੀ ਆ ਗਈ।
ਠੀਕ ਆ, ਦੰਦਾਂ ਚੋਂ ਚੌਗੀ ਹੈਗੀ।
ਹਾਂ ਹਾਂ ਬਾਈ, ਬੱਚਾ ਵੀ ਵੱਛੀ ਦਿੱਤੀ ਆ ਇਹਨੇ, ਬੱਛੀ ਦਿਖਾ ਦੇ, ਐਰ ਐਰ ਸਾਰ ਵੱਛੀ ਦਿੱਤੀ ਆ ਬਾਈ, ਰੀਜਨਲ ਜਰਸੀ ਦੇ, ਬਹੁਤ ਚੰਗੀ ਵੱਛੀ ਆ ਬਾਈ।
ਤੇ ਬੱਚਾ ਕੀ ਦਿੱਤਾ ਬਾਈ? ਬੱਚਾ ਬੱਸੀ ਦਿੱਤੀ ਆ, ਬੱਸੀ ਬਹੁਤ ਕੁਆਲਿਟੀ। ਠੀਕ ਆ, ਬੱਚਾ ਬਹੁਤ ਕੁਆਲਿਟੀ ਦਾ ਦਿੱਤਾ।
ਥਣ ਥੁਣ ਵੱਛੀ ਦਾ ਬਾਈ ਬੜਾ ਚੰਗਾ ਹੈਗਾ, ਨਜਾਇਜ਼ ਜੀ ਵੱਛੀ ਦੀ ਜਾਜੂਤ ਬਹੁਤ ਆ, ਬਹੁਤ ਚੰਗੀ ਆ ਬਾਈ।
ਹੂੰ ਬਾਈ, ਬੱਚੀ ਦੀ ਕੁਆਲਿਟੀ ਠੀਕ ਆ ਬਾਈ। ਬੱਚਾ ਬਾਈ ਬੱਸੀ ਦਿੱਤੀ ਆ, ਬੱਸੀ ਬਹੁਤ ਕੁਆਲਿਟੀ ਦਿੱਤੀ ਆ।
ਬਾਕੀ ਬਾਈ ਜਿਵੇਂ ਪਲੂਣ ਆ, ਪਹਿਲਾ ਸੂਆ ਠੰਡੀ ਬਹੁਤ ਆ ਬਾਈ, ਲੈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਲੇਖਾ ਹੀ ਨਹੀਂ।
ਲੈ ਬਾਈ,
ਬਾਹਰ ਦੁੱਧ ਵੀ ਇਹ ਆਰਾਮ ਨਾਲ ਤੇਰਾਂ ਚੌਦਾਂ ਕਿਲੋ ਪਾਊ ਬਾਈ ਹੱਸ ਕੇ।
ਠੀਕ ਆ ਬਾਈ।
ਬਾਕੀ ਥਣ ਥੁਣ ਚਵਾਈਆਂ ਕਰਕੇ ਕੱਢ ਜੋ ਬਾਈ, ਫਿਰ ਵੀ ਚਵਾਈ ਵਾਲਾ ਥਣ ਵਧੀਆ ਹੈਗਾ, ਦੋ ਦੋ ਇੰਚ ਦਾ ਹੈਗਾ।
ਲੈ ਬਾਈ, ਲੈ ਬਾਈ, ਅੱਡਰ ਚੈੱਕ ਕਰ ਲਓ, ਬਹੁਤ ਸੋਹਣਾ ਫਿਟਿੰਗ ਵਾਲਾ ਲੇਵਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ। ਬੱਚਾ ਬਾਈ ਬੱਸੀ ਆ, ਬੱਸੀ ਨੇ ਵੀ ਨਾਲ ਹੀ ਸਾਲ ਡੂਢ ਸਾਲ ਤੱਕ ਤਿਆਰ ਹੋ ਜਾਣਾ।
ਬਾਕੀ ਬਈ ਫੇਸਬੁੱਕ, ਬਾਕੀ ਇਹ ਛੋਟੀਆਂ ਨਹੀਂ ਬਾਈ, ਕੋਈ ਛੋਟੀਆਂ ਸਮਝ ਲੈ, ਪੂਰੀਆਂ ਵੱਡੀਆਂ ਪਿਓਰ ਪੰਜਾਬ ਵਾਲੀਆਂ ਜਰਸੀਆਂ ਬਾਈ ਤਿੰਨੇ ਆਪਣੇ ਕੋਲੇ।
ਹੂੰ ਠੀਕ ਆ ਬਾਈ, ਲੈ ਚੱਲ ਬਾਈ, ਤੋਰ ਦੇ ਬਾਹਰ ਨੂੰ।
ਹਾਂ
ਤੇ ਕਿੰਨਾ ਕੁ ਬੋਲਾ ਕੱਢਿਆ ਬਾਈ?
ਬੋਲਾ ਬਾਈ ਕੱਲ ਕੱਢਿਆ ਸੀ ਚਾਰ ਲੀਟਰ ਤੜਕੇ ਬਾਈ, ਬੱਚਾ ਚੰਗਾਇਆ, ਐਵੇਂ ਆਪਾਂ ਗੱਪ ਮਾਰੀਏ ਫਿਰ ਹਜੇ ਚੋਈ ਨਹੀਂ ਕਿ ਨੌ ਵਜੇ ਆ ਗਏ।
ਠੀਕ ਆ। ਹੂੰ ਠੀਕ ਆ।
ਹਾਂ, ਫਿਰ ਵੀਡੀਓ ਫਿਰ ਨਹੀਂ ਪਸ਼ੂ ਦੇਖਣ ਨਹੀਂ ਦਿੰਦਾ।
ਹੂੰ ਲੈ ਬਾਈ, ਤੋਰਾ ਤਾਰਾ ਚੈੱਕ ਕਰ ਲਓ, ਇੱਕ ਨੰਬਰ ਆ।
ਹਾਂ, ਤੜਕੇ ਬੱਚਾ ਰਜਾਤਾ ਸੀ ਬਾਈ ਪੂਰਾ। ਦਿਖਾ ਦੇ ਮੂਹਰ ਨੂੰ ਗੁੱਠ ਗੱਠ ਦਿਖਾ ਦੇ ਬਾਈ, ਬੈਠਦੀ ਦੇਖ,
ਲੈ ਬਾਈ, ਆਪਾਂ ਦਿਖਾ ਦਿੰਨੇ ਆ, ਸਹੀ ਗੱਲ ਆ। ਬਹੁਤ ਸੋਹਣਾ ਥਣ ਆ, ਪੂਰੀ ਵਿੱਥੀ ਥਣ ਲੱਗਿਆ, ਗੁਲਾਬੀ ਗੁਲਾਬੀ ਥਣ ਪਿਆ। ਤੇ ਫੇਸ ਕੁਆਲਿਟੀ ਚੈੱਕ ਕਰ ਲਓ, ਬਹੁਤ ਪਿਆਰੀ ਆ।
ਫੇਸ ਫੂਸ ਦਿਖਾ ਦੇ ਬਾਈ, ਬਹੁਤ ਚੰਗਾ ਬਾਈ,
ਬਾਕੀ ਸੂਟ ਹੀ ਨਹੀਂ।
ਵਧੀਆ ਬਾਈ, ਪੂਰੀ ਵਧੀਆ ਹਾਈਟ ਵਾਲੀ ਆ, ਕੋਈ ਐ ਵੀ ਵਿੱਚ ਵਿੱਚ ਛੋਟੀਆਂ ਹਿਮਾਚਲ ਵਾਲੀਆਂ ਹੁੰਦੀਆਂ ਨਾ।
ਹੂੰ ਜੱਗੇ ਕਿੰਨਾ ਕੁ ਦੁੱਧ ਦੇ ਦੂ ਬਾਈ?
ਦੁੱਧ ਬਾਈ ਮੇਰੇ ਆਈਡੀਆ ਤਾਂ ਤੇਰਾਂ ਚੌਦਾਂ ਕਿਲੋ ਦੇ ਦੂ ਆਰਾਮ ਨਾਲ, ਬਾਕੀ ਅਗਲੇ ਦੇ ਸੇਵਾ ਦਾ ਜਿੰਨਾ ਮਰਜ਼ੀ ਕੋਈ ਮੰਨ ਕੇ ਲੈ ਜੇ ਹਨਾ, ਕੋਈ ਦਸ ਮੰਨ ਕੇ ਲੈ ਜੇ, ਕੋਈ ਪੰਦਰਾਂ ਮੰਨ ਕੇ ਲੈ ਜੇ,
ਠੀਕ ਆ ਬਾਈ, ਠੀਕ ਆ। ਹੂੰ ਬਾਕੀ ਆਪਦੀ ਅਗਲਾ ਤਸੱਲੀ ਕਰ ਲੈ ਕਿ ਨਹੀਂ।
ਤਸੱਲੀ ਦਾ ਬਾਈ ਹੱਕ ਬਣਦਾਗਾ
ਹੂੰ ਤੇ ਕੀ ਮੁੱਲ ਆ ਬਾਈ ਫਿਰ?
ਬਾਈ। ਬਸ ਇਹਦਾ ਲੈਣ ਦੇਣ ਜਮਾ ਸਾਢੇ ਪੰਤਾਲੀ ਹਜ਼ਾਰ ਰੁਪਈਆ ਹੈਗਾ।
ਠੀਕ ਆ, ਸਾਢੇ ਪੰਤਾਲੀ ਹਜ਼ਾਰ।
ਹਾਂ, ਮੁੱਲ ਕਰਾਉਂਗਾ ਭਾਵੇਂ ਪਚਵੰਜਾ ਕਰਾ ਲਾ ਇਹਦਾ, ਬਾਅਦ ਮੈਂ ਲੈਣ ਦੇਣਾ ਸਾਢੇ ਪੰਤਾਲੀ ਆ, ਪੰਜ ਸੌ ਦੇ ਵਿੱਚੋਂ ਛੋੜ ਹੋਊ ਬਈ।
ਠੀਕ ਆ ਬਾਈ, ਠੀਕ ਆ ਬਾਈ।
ਹਾਂ,
ਸਫਾਈ ਸਫੂਈ ਬਹੁਤ ਆ ਲੇਵੇ ਦੀ ਹੈ ਨਾ ਬਾਈ।
ਬਾਹਲੀ ਸਫਾਈ ਆ ਬਈ, ਬਾਹਲੇ ਫਿਟਿੰਗ ਵਾਲੇ ਬਣ ਜਾਏ ਜੀ।
ਲੈ ਬਾਈ ਚੈੱਕ ਕਰ ਲਓ, ਬਹੁਤ ਸੋਹਣਾ। ਇੱਕ ਵਾਰੀ ਆਪਾਂ ਫੇਰ ਦਿਖਾ ਦਿੰਨੇ ਆ। ਬਾਕੀ ਬਾਈ ਕਹਿੰਦਾ ਵੀ ਠੰਡੀ ਸੀਲ ਫੁੱਲ ਆ। ਲੈ ਕੱਲਾ ਕੱਲਾ ਥਣ
ਮੈਂ ਕਿਹਾ ਬਈ ਲੈ ਇੱਧਰ ਦੀ ਵਜ੍ਹਾ ਲੈ, ਉਰੇ ਦੀ ਆਇਆ, ਤੈਨੂੰ ਦਿਖਾ ਵੀ ਦਿੰਦਾ ਠੰਡੀ ਸੀਲ ਤੇ ਲੈ। ਨਹੀਂ, ਇੱਧਰ ਦੀ ਕੈਮਰਾ ਲਿਆ ਕੋਲੇ।
ਲੈ ਬਾਈ, ਠੰਡੀ ਸੀਲ ਚੈੱਕ ਕਰ ਲਓ।
ਤੇ ਬਈ ਚਵਾਈ ਚਬੂਈ ਦਾ ਵੱਛੀ ਦਾ ਕੋਈ ਅੰਤ ਨਹੀਂ ਦੇਖ, ਜਿਵੇਂ ਕੋਈ ਦੇਖ ਨਿਆਣਾ ਨਹੀਂ ਪਾਇਆ, ਕੁਛ ਨਹੀਂ ਕਰਿਆ ਆਪਾਂ, ਜਿਵੇਂ ਮਰਜ਼ੀ ਚੋਈ ਚੱਲੀ, ਕੋਈ ਦਿੱਕਤ ਹੀ ਨਹੀਂ ਯਾਰ ਕਿਸੇ ਵੀ ਪਾਸਿਓਂ।
ਹੂੰ ਹੂੰ ਠੰਡੀ ਸੀਲ ਆ ਬਾਈ, ਮੁੱਲ ਵੀ ਬਾਕੀ ਜਾਇਜ਼ ਆ ਬਾਈ ਦਾ।
ਬਹੁਤ ਠੰਡੀ ਆ ਬਈ, ਜਾਇਜ਼ ਆ ਬਈ ਮੁੱਲ ਵੀ।
ਅੱਗੇ ਬਾਈ ਦੋ ਨੰਬਰ ਤੇ ਇਹ ਕਿਹੜਾ ਸੂਆ?
ਹਾਂ, ਇਹ ਬਈ ਦੂਜਾ ਸੂਆ ਸੂੰਦੀ ਆ, ਇਹ ਵੀ ਪਿਓਰ ਜਰਸੀ ਆ ਜਮਾ ਪੰਜਾਬ ਵਾਲੀ ਬਈ, ਪੂਰਾ ਫੁੱਲ ਕੱਦ ਆ ਬਈ, ਵੱਡੀ ਵਾੜ ਆ ਗਈ ਪੂਰੀ।
ਦੂਜਾ ਸੂਆ ਸੂੰਦੀ ਆ। ਹੂੰ ਕੱਦ ਚੈੱਕ ਕਰਾ ਦੇ ਮਾੜਾ ਜਿਹਾ।
ਦੁੱਧ ਬਈ ਵੀਹ ਲੀਟਰ ਆਰਾਮ ਨਾਲ ਪਾ ਦੂ ਤੇ ਸੀਲ ਠੰਡੀ ਦਾ ਕੋਈ ਅੰਤ ਨਹੀਂ।
ਲੈ ਬਾਈ ਕੱਦ ਚੈੱਕ ਕਰ ਲਓ। ਠੀਕ ਆ।
ਅੱਜ ਭਲਾਈਆਂ ਪਾਉਣ ਲੱਗੀ ਆ ਵੱਛੀ ਅਜੇ। ਲੈ ਦਿਖਾ ਉਰਾਂ ਲਿਆ ਲੂਗਾ, ਲਿਆ ਉਰੇ ਇੱਧਰ ਦੀ ਕੈਮਰਾ ਮਾਰ ਨਿਗਾਹ ਦੇਖ ਬਈ, ਸਤਾਰਾਂ ਲੀਟਰ ਪਹਿਲਾਂ ਦਾ ਦਿੱਤਾ ਹੋਇਆ ਦੁੱਧ ਦਾ।
ਤੇ ਪਿਛਲੇ ਸੂਏ ਦਾ ਕੀ ਰਿਕਾਰਡ ਆ ਬਾਈ? ਤੇ ਪਿਛਲੇ ਸੂਏ ਦਾ ਕੀ ਰਿਕਾਰਡ ਆ ਬਾਈ? ਠੀਕ ਆ। ਲੈ ਬਾਈ ਥਣ ਚੈੱਕ ਕਰ ਲਓ, ਕੱਲਾ ਕੱਲਾ ਥਣ, ਪੂਰੀ ਵਿੱਥੀ ਦਾ ਥਣ ਲੱਗਿਆਗਾ।
ਹਾਂ, ਲੈ
ਬਾਕੀ ਲੇਵਾ ਸਫਾਈ ਬਹੁਤ ਆ, ਲੇਵੇ ਤੇ ਸਫਾਈ ਬਹੁਤ ਆ ਨਾ।
ਹਜੇ ਬਾਈ ਬਾਕੀ ਢਿੱਲਾਂ ਢੁੱਲਾਂ ਬਹੁਤ ਪਈਆਂ ਦੇਖ, ਬਹੁਤ ਸਫਾਈ ਆ ਬਈ, ਦੇਖ ਢਿੱਲਾਂ ਢੁੱਲਾਂ।
ਹੂੰ ਲੈ ਬਾਈ ਪਲ ਢਿੱਲਾ ਚੈੱਕ ਕਰ ਲਓ, ਫੁੱਲ ਪਈਆਂ। ਹਜੇ ਕਿੰਨੇ ਕੁ ਦਿਨ ਕੱਢ ਜੂ ਬਾਈ?
ਹਜੇ ਦਿਨ ਬਈ ਇਹਦੇ ਸੱਤ ਪਏ ਆ ਦਿਨਾਂ 'ਚ।
ਠੀਕ ਆ,
ਹਾਂ, ਛੇ ਤਰੀਕ ਨੂੰ ਦਿਨ ਪੂਰੇ ਦੱਸਿਆ ਬਈ।
ਠੀਕ ਆ।
ਹਾਂ,
ਛੇ ਤਰੀਕ ਨੂੰ ਬਾਈ ਕਹਿੰਦਾ ਦਿਨ ਪੂਰੇ ਆ ਬਾਈ।
ਹਜੇ ਤਾਂ ਅੱਜ ਭਲਾਈਆਂ ਪਾਉਣ ਲੱਗੀ ਆ ਬੈੜ।
ਠੀਕ ਆ, ਤੋਰ ਦੇ ਬਾਈ ਬਾਹਰ ਨੂੰ।
ਹਾਂ, ਲੇਵਾ ਖੋਲੂ ਬਈ, ਪੂਰਾ ਦੁੱਧ ਵੀਹ ਲੀਟਰ ਦੇਊ ਆਰਾਮ ਨਾਲ।
ਠੀਕ ਆ
ਹਾਂ,
ਬਾਈ, ਤੋਰਾ ਤਾਰਾ ਚੈੱਕ ਕਰ ਲਓ, ਇੱਕ ਨੰਬਰ।
ਪੂਰੇ ਬਾਕੀ ਬਈ ਕੱਦ ਵਜਨ ਵਾਲੀ ਬੈੜ ਆ, ਪੂਰੀ ਚੰਗੀ ਆ ਫੁੱਲ।
ਹੂੰ ਕੱਦ ਵਾਲੀ ਆ ਬਾਈ, ਛੋਟੀ ਨੀ, ਕਿਸੇ ਪਾਸੇ ਤੋਂ ਲਿੱਸੀ ਨਾ ਵੀ ਨਹੀਂ।
ਦੁੱਧ ਨੂੰ ਨਜ਼ਾਰਾ ਦੇ ਦੂ, ਨਾ ਗਰਮੀ ਮੰਨੇ ਮੂਰੇ, ਗਰਮੀਆਂ ਦਾ ਤੋਹਫਾ ਬਈ, ਗਰਮੀ ਗੁਰਮੀ ਨਹੀਂ ਮੰਨਦੀ, ਫੈਟ ਬਥੇਰੀ ਆਊ।
ਹੂੰ ਫੈਟ ਬਾਈ ਚੰਗੀ ਆਊਗੀ, ਗਰਮੀ ਨਹੀਂ ਮੰਨਣੀ। ਬਾਕੀ ਥਣ ਆਪਾਂ ਇੱਕ ਵਾਰੀ ਹੋਰ ਚੈੱਕ ਕਰਾਣੇ। ਬਹੁਤ ਸੋਹਣਾ ਬਾਈ ਥਣ ਲੱਗਿਆ ਵਾ, ਪੂਰੀ ਵਿੱਥੀ ਦਾ ਥਣ ਲੱਗਿਆ ਵਾ, ਕੱਲਾ ਕੱਲਾ ਥਣ।
ਬਾਕੀ ਬਈ ਠੰਡੀ ਇੰਨੀ ਆ, ਲੈ ਇੱਥੇ ਹੀ ਬਹਿ ਜਾ, ਲੈ ਤੂੰ ਘੁੰਮਾਂ ਦੀ, ਕੋਈ ਚੱਕਰ ਹੀ ਨਹੀਂ ਯਾਰ, ਲੈ ਇੰਨੀ ਠੰਡੀ ਸੀ ਲੈ, ਮੈਂ ਐਸੀ ਇੱਕ ਤਰ੍ਹਾਂ ਦੀ ਯਾਰ,
ਹੂੰ ਸਹੀ ਗੱਲ ਆ ਬਾਈ, ਠੰਡੀ ਸੀਲ ਕਰਮ ਵਾਲੀ ਫੁੱਲ ਆ। ਬਾਕੀ ਫੇਸ ਫੂਸ ਦੇਖ ਲਓ, ਬਹੁਤ ਪਿਆਰਾ।
ਮੱਝ ਦਾ ਮੁਕਾਬਲਾ ਕਰੂ ਬਈ ਜਮਾ।
ਹੂੰ ਕੀ ਮੁੱਲ ਆ ਫਿਰ ਜੱਗੇ ਜਾਇਜ਼?
ਬਾਈ ਇਹਦਾ ਅੱਜ ਦਾ ਜਿਹੜਾ ਮੁੱਲ ਆ ਪੈਂਹਠ ਹਜ਼ਾਰ ਰੁਪਈਆ ਹੈਗਾ।
ਠੀਕ ਆ,
ਹਾਂ, ਜੋ ਤਿਆਰ ਹੋ ਗਈ ਉਦੋਂ ਹੋਇਆ ਹੋਊਗਾ, ਯਾਨੀ ਕਿ ਵੀ ਅੱਜ ਦਾ ਮੁੱਲ ਇਹਦਾ ਪੈਂਹਠ ਹਜ਼ਾਰ ਰੁਪਈਆ ਹੈਗਾ।
ਠੀਕ ਆ ਬਾਈ।
ਦਿਖਾ ਦੇ, ਢਿੱਲਾਂ ਢੁੱਲਾਂ ਚੈੱਕ ਕਰਾ ਦੇ ਦੇਖ
ਬਾਈ ਢਿੱਲਾਂ ਚੈੱਕ ਕਰ ਲਓ, ਫੁੱਲ ਪਈਆਂ। ਬਾਈ ਕਹਿੰਦਾ ਅੱਜ ਦਾ ਮੁੱਲ ਪੈਂਹਠ ਹਜ਼ਾਰ ਆ ਬਾਈ, ਜਦੋਂ ਤਿਆਰ ਹੋ ਗਈ ਉਦੋਂ ਹੈ ਜਾਊ ਹਨਾ।
ਬਈ, ਅੱਸੀ ਹਜ਼ਾਰ ਦੀ ਬੈੜ ਆ ਜਿਹਦੇ ਤਿਆਰ ਹੋ ਗਈ।
ਠੀਕ ਆ।
ਹਾਂ,
ਬਾਕੀ ਬਾਈ ਨੇ ਦੁੱਧ ਦਾ ਰਿਕਾਰਡ ਵੀ ਚੰਗਾ ਦੱਸਿਆ ਗਾ। ਤੇ ਅੱਗੇ ਬਾਈ ਜੱਗੇ ਤਿੰਨ ਨੰਬਰ ਤੇ
ਇਹ ਬਈ ਤੋਕੜ ਆ ਗਈ।
ਕਿੰਨੇ ਟਾਈਮ ਦੀ ਸੂਈ ਹੈ?
ਇਹ ਬਈ ਡੇਢ ਮਹੀਨਾ ਹੋ ਗਿਆ ਇਹਨੂੰ ਬਣੀ ਨੂੰ ਦੱਸਿਆ, ਆਪਣੇ ਕੋਲ ਤਾਂ ਰਾਤ ਆਈ ਆ ਇਹ।
ਠੀਕ ਆ।
ਠੀਕ ਆ, ਮਾਲਕਾਂ ਨੇ ਬਾਰਾਂ ਲੀਟਰ ਕਿਹਾ ਸੀ, ਪਰ ਆਪਣੇ ਕੋਲ ਦਸ ਲੀਟਰ ਦੁੱਧ ਕੱਢਿਆ। ਜਿਹੜਾ ਆਹ ਥਣ ਆ ਬਈ ਇਹਦਾ ਕਵੈਣੀ ਵਾਲਾ ਮਗਰਲਾ, ਇਹ ਬਈ ਘੱਟ ਹੈਗਾ, ਇਹ ਅੱਧਾ ਥਣ ਆ ਬਈ।
ਹੂੰ ਠੀਕ ਆ, ਠੀਕ ਆ ਬਾਈ।
ਹਾਂ, ਆਪਾਂ ਤਿਲ ਕਰਕੇ ਦੇ ਦਾਂਗੇ, ਚੱਲ ਆਪਾਂ ਤਿਲ ਕਰਕੇ ਦੇ ਦਾਂਗੇ, ਪਰ ਉਹ ਥਣ ਦੇਖਾ ਅੱਧਾ ਚੱਲਦਾ, ਲੈ ਆਪਾਂ ਧਾਰਾ ਮਾਰ ਕੇ ਵੀ ਦਿਖਾ ਦਿੰਦੇ ਆ।
ਬਹਿਣੀ ਵਾਲੇ ਪਾਸਿਓਂ ਬਾਈ ਕਹਿੰਦਾ ਆਪਾਂ ਤਿਲ ਕਰਕੇ ਦੇਣੀ ਆ ਵੀ ਘੱਟ ਚੱਲਦਾ।
ਲੈ
ਠੀਕ ਆ ਬਾਈ।
ਲੈ ਉਰੇ ਲੈ ਕੈਮਰਾ ਇੱਧਰ, ਆਪਾਂ ਦਿਖਾ ਦਿੰਦੇ ਆ। ਚਬਾਈ ਚਬੂਈ ਦਾ ਬਈ ਕੋਈ ਲੇਖੇ ਨਹੀਂ ਲੈ, ਜਮਾ ਸਿਰਾ ਬਈ।
ਲੈ ਬਾਈ, ਚਵਾਈ ਚੈੱਕ ਕਰ ਲਓ, ਇੱਕ ਨੰਬਰ ਆ ਹਨਾ। ਹੂੰ
ਆਹ ਦੇਖ ਲੈ ਬਈ, ਇਹ ਵੀ ਥਣ ਓਕੇ ਆਉ, ਪਰ ਦੇਖ ਆਪਾਂ ਦੇਵਾਂਗੇ ਤਿੱਲ ਕਰਕੇ।
ਹੂੰ ਤਾਰਾਂ ਬਈ ਬਈ ਨਾੜਾਂ ਨੂੜਾਂ ਚੈੱਕ ਕਰ ਲਓ, ਬਰੀਕੀ ਚ ਬਹੁਤ ਸੋਹਣੀਆਂ ਨਾੜਾਂ, ਕੱਲਾ ਕੱਲਾ ਥਾਣਾ ਪੂਰੀ ਵਿੱਥੀ।
ਅੱਧਾ ਖਾਣਾ ਬਈ ਉਹ ਪਰਲਾ। ਦੁੱਧ ਦਸ ਲੀਟਰ ਕੰਡੇ ਵਾਲਾ ਹੋਊ ਬਈ ਜਮਾ,
ਦਸ ਲੀਟਰ ਬਾਈ,
ਜਮਾ ਦਸ ਲੀਟਰ ਕੰਡੇ ਵਾਲਾ ਹੋਊ, ਭਾਵੇਂ ਅਗਲਾ ਚਾਰ ਟਾਈਮ ਚੋ ਕੇ ਲੈ ਜਾਵੇ। ਬਾਕੀ ਫੇਸ ਫੂਸ ਦਿਖਾ ਦੇ, ਕੱਦ ਕੁੱਦ ਪੂਰਾ ਫੁੱਲ ਆ ਬਈ ਬੈਠ ਦਾ, ਪੂਰੀ ਸਿਰਾ ਬਈ,
ਲੰਮੀ ਲੰਮੀ ਬਹੁਤ ਆ ਨਾ। ਹੂੰ ਬਾਈ ਕਹਿੰਦਾ ਦਸ ਲੀਟਰ ਬਾਈ ਦੁੱਧ ਕੰਡੇ ਵਾਲਾ ਬਾਈ।
ਜਮਾ ਬਈ ਚੋ ਕੇ ਲੈ ਜਾਵੇ ਆਪਣੇ ਘਰੇ ਕੋਈ ਚਾਰ ਡੰਗ,
ਠੀਕ ਆ। ਬਾਈ ਕਹਿੰਦਾ ਚਾਹੇ ਦੋ ਟਾਈਮ ਬਾਈ, ਚਾਰ ਟਾਈਮ ਆਪਦੀ ਤਸੱਲੀ ਕਰਕੇ ਲੈ ਕੇ ਜਾਓ।
ਕੋਈ ਚੱਕਰ ਹੀ ਨਹੀਂ ਬਈ। ਬਾਕੀ ਥਣ ਲੇਵੇ ਦੀ ਬੈੜ ਬਹੁਤ ਸਾਫ ਆ, ਫੇਸ ਫੂਸ ਦਿਖਾ ਦੇ, ਹਾਂ ਬਹੁਤ ਚੰਗਾ ਬਈ।
ਜਦੋਂ ਬਾਈ ਤਸੱਲੀ ਹੋ ਗਈ ਫੇਰ ਲੈ ਕੇ ਜਾਓ। ਫੇਸ ਕੁਆਲਿਟੀ ਚੈੱਕ ਕਰਾ ਦੇ ਬਾਈ। ਲੈ ਬਾਈ, ਫੇਸ ਕੁਆਲਿਟੀ ਚੈੱਕ ਕਰ ਲਓ, ਛੋਟਾ ਛੋਟਾ ਕਰਨਾ, ਬੋਦੀ ਬਾਦੀ ਫੁੱਲ ਕਮਾਲ ਦੀ ਆ।
ਬਾਕੀ ਬਈ ਕੱਦ ਕੁੱਦ ਵੀ ਪੂਰਾ ਫੁੱਲ ਆ ਗਿਆ ਬੈੜ ਦਾ।
ਬਾਕੀ ਕੱਦ ਫੁੱਲ ਆ ਬਾਈ, ਲੰਮੀ ਲੰਮੀ ਫੁੱਲ ਆ ਕਰਮ ਵਾਲੀ।
ਹਾਂ
ਤੇ ਕਿੰਨਾ ਟਾਈਮ ਹੋ ਗਿਆ ਬਾਈ ਟੀਕਾ ਲੱਗੇ ਨੂੰ? ਮਹੀਨਾ ਹੋ ਗਿਆ।
ਬਈ, ਡੇਢ ਮਹੀਨਾ ਹੋ ਗਿਆ ਟੀਕਾ ਲੱਗੇ ਨੂੰ ਇਹਦੇ।
ਠੀਕ ਆ, ਡੇਢ ਮਹੀਨਾ ਹੋ ਗਿਆ ਬਾਈ ਕਹਿੰਦਾ ਟੀਕਾ ਲੱਗੇ ਨੂੰ।
ਹਾਂ
ਤੇ ਕੀ ਮੁੱਲ ਆ ਬਾਈ ਫਿਰ ਇਹਦਾ?
ਬਾਈ, ਇਹਦਾ ਲੈਣ ਦੇਣ ਜਾਂ ਮੁੱਲ ਕਰਾ ਲਾ, ਭਾਵੇਂ ਦੀ ਪੱਚੀ ਕਰਾ ਲਾ, ਛੱਬੀ ਕਰਾ ਲਾ, ਤੇਈ ਹਜ਼ਾਰ ਰੁਪਏ ਦੇ ਦਾਂਗੇ ਆਪਾਂ, ਜਮਾ ਜਾਇਜ਼ ਰੇਟ ਹੀ ਆ ਬਈ,
ਠੀਕ ਆ। ਬਾਈ ਕਹਿੰਦਾ ਮੁੱਲ ਕਰਾਉਣ ਨੂੰ ਵੀ ਪੱਚੀ ਕਰਾ ਲਾ, ਛੱਬੀ ਕਰਾ ਲਾ, ਕਿੰਨੇ ਦੇ ਨੇ? ਪੱਚੀ ਦੀ ਬਾਈ, ਤੇਈ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਬੈੜਾ ਦੇ ਦੇਣੀ।
ਤੇਈ ਦੀ ਦੇ ਦਾਂਗੇ ਬਈ। ਲੈ ਸੀਲ ਠੰਡੀ ਇੰਨੀ ਆ, ਜਿਵੇਂ ਮਰਜ਼ੀ ਬੈਠਾ ਰਹੇ ਲੈ।
ਹੂੰ ਸਹੀ ਗੱਲ ਆ ਬਾਈ, ਸੀਲ ਠੰਡੀ ਫੁੱਲ ਆ। ਬਾਕੀ ਥਣ ਵੀ ਚੰਗੇ ਆ। ਇੱਕ ਬਾਈ ਨੇ ਦੱਸ ਹੀ ਦਿੱਤਾ, ਕਹਿੰਦਾ ਥਣ ਤੋਂ ਘੱਟ ਆ।
ਹਾਂ ਬਈ, ਇੱਕ ਥਣ ਘੱਟ ਆ ਗਿਆ, ਆਪਾਂ ਦੱਸ ਕੇ ਦੇਵਾਂਗੇ। ਹਾਂ
ਠੀਕ ਆ ਬਾਈ। ਤੇ ਨਗ ਸੀਗੇ ਬਾਈ ਕੋਲੇ ਬਾਈ ਤਿੰਨ, ਆਪਾਂ ਤਿੰਨੇ ਹੀ ਦਿਖਾਤੇ ਜੀ ਕਿਸੇ ਵੀ ਨੂੰ ਕੋਈ ਪਸੰਦ ਆਉਂਦਾ।
ਤਿੰਨੇ ਬਹਿੜਾਂ ਬਈ ਪੂਰੀਆਂ ਵੱਡੀਆਂ ਆਈਆਂ, ਪੰਜਾਬ ਵਾਲੀਆਂ ਜਰਸੀਆਂ ਤਿੰਨੇ, ਪੂਰੀਆਂ ਦੁੱਧ ਵਾਲੀਆਂ ਬਹਿੜਾਂ ਬਈ।
ਹੂੰ
ਆਹ ਬੱਸੇ ਵੀ ਇੱਕ ਸੇਵਾ ਵਾਲੇ ਬੰਦੇ ਕੋਲੇ ਬਾਕੀ ਦੁੱਧ ਚੌਦਾਂ ਪੰਦਰਾਂ ਕਿਲੋ ਦੇ ਦੂ ਮੇਰੇ ਆਈਡੀਏ ਨਾਲ ਤਾਂ।
ਜੀ ਕਿਸ ਠੀਕ ਆ ਬਾਈ।
ਹਾਂ।
ਤੇ ਨਗ ਸੀ ਬਾਈ ਕੋਲੇ ਤਿੰਨ ਬਾਈ, ਤਿੰਨੇ ਹੀ ਦਿਖਾਤੇ ਜੀ। ਕਿਸੇ ਵੀਰ ਨੂੰ ਕੋਈ ਪਸੰਦ ਆਉਂਦਾ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਆ। ਵੀਡੀਓ ਨੂੰ ਦੇਖਣ ਲਈ ਧੰਨਵਾਦ ਜੀ।